ਥਾਰ ਵਾਲੀ ਕਾਂਸਟੇਬਲ ਜਿਸ ਦੇ ਉੱਤੇ ਦੋਸ਼ ਲੱਗੇ ਕਿ ਉਹ ਚਿੱਟੇ ਦਾ ਧੰਦਾ ਕਰਦੀ ਸੀ ਤੇ ਉਸ ਦੇ ਉੱਤੇ ਵੱਡੇ ਅਫਸਰਾਂ ਦਾ ਕਿਤੇ ਨਾ ਕਿਤੇ ਹੱਥ ਦੇ ਸ਼ੰਕੇ ਵੀ ਲੋਕਾਂ ਨੂੰ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਦੀ ਤਫਤੀਸ਼ ਤੇ ਅੱਗੇ ਜਾ ਕੇ ਪੜਤਾਲ ਦੇ ਵਿੱਚ ਪਤਾ ਲੱਗਣਾ ਹੈ ਕਿ ਉਹ ਅਫਸਰ ਕਿਹੜੇ ਨੇ। ਕਈਆਂ ਦੇ ਨਾਮ ਜਦੋਂ ਚਰਚਾ ਦੇ ਵਿੱਚ ਨੇ ਔਰ ਕਈ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਵੀ ਇਸ ਮਸਲੇ ਨੂੰ ਉਜਾਗਰ ਕਰਨਾ ਸ਼ੁਰੂ ਕਰ ਦਿੱਤਾ ਔਰ ਪਹਿਲੇ ਆਧਾਰ ਦੇ ਉੱਤੇ ਇਸ ਮਸਲੇ ਦੀ ਜਾਂਚ ਨਿਰਪੱਖਤਾ ਦੇ ਨਾਲ ਕਰਵਾਉਣ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਹੁਣ ਉਸੇ ਹੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਇੱਕ ਦੋਸਤ ਜਿਹੜਾ ਕਿ ਕੋਰਟ ਕੰਪਲੈਕਸ ਦੇ ਵਿੱਚ ਆਉਂਦਾ ਹੈ ਔਰ ਉੱਥੇ ਹੰਗਾਮਾ ਸ਼ੁਰੂ ਹੋ ਜਾਂਦਾ ਹੈ ਇੱਕ ਬੀਬੀ ਦੇ ਨਾਲ, ਜਿਹੜੀ ਆਪਣੇ ਆਪ ਨੂੰ ਦੱਸਦੀ ਹੈ ਕਿ ਉਸ ਦੇ ਨਾਲ ਧੋਖਾ ਹੋਇਆ ਔਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੋਂ ਔਖੀ ਹੋਈ ਉਸ ਬੀਬੀ ਨੇ, ਜਿਸ ਦਾ ਨਾਮ ਗੁਰਮੀਤ ਕੌਰ ਹੈ, ਆਪਣੇ ਦੋ ਨਿਆਣਿਆਂ ਦੇ ਨਾਲ ਉਸ ਕੋਰਟ ਕੰਪਲੈਕਸ ਦੇ ਵਿੱਚ ਆਉਂਦੀ ਹੈ ਔਰ ਉਸੇ ਦੇ ਨਾਲ ਕੁੱਟਮਾਰ ਕਰਨ ਦੇ ਆਧਾਰ ਦੇ ਉੱਤੇ, ਦੋਸ਼ ਦੇ ਉੱਤੇ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਨੋਟਿਸ ਲੈਂਦਿਆਂ ਉਸ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਹੈ। ਤਾਂ ਉਹ ਸ਼ਖਸ ਕੌਣ ਹੈ ਤੇ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਉਸ ਦਾ ਕੀ ਸਬੰਧ ਹੈ ਤੇ ਕੀ ਲੈਣਾ ਦੇਣਾ ਹੈ? ਦਰਅਸਲ ਨਸ਼ਾ ਤਸਕਰੀ ਮਾਮਲੇ 'ਚ ਗ੍ਰਿਫਤਾਰ ਮਹਿਲਾ ਕਾਂਸਟੇਬਲ ਦੇ ਜਿਹੜਾ ਦੋਸਤ ਕਹੇ ਜਾਂਦੇ ਜਾਂ ਜਾਣ ਪਛਾਣ ਵਾਲਾ ਜਿਹੜਾ ਸੀ ਉਸ ਦਾ ਕਰੀਬੀ, ਉਸ ਦੀ ਪਤਨੀ ਨੇ ਕੁੱਟਮਾਰ ਦੇ ਦੋਸ਼ ਹੇਠ ਪਰਚਾ ਦਰਜ ਕਰਵਾ ਦਿੱਤਾ ਹੈ। ਇਸ ਸੰਬੰਧੀ ਥਾਣਾ ਸਿਵਲ ਲਾਈਨਜ਼ ਬਠਿੰਡਾ ਵਿੱਚ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਇੱਕ ਸੌ ਛੱਬੀ ਦੋ, ਇੱਕ ਸੌ ਪੰਦਰਾਂ ਦੋ ਤੇ ਇੱਕ ਸੌ ਤਿੰਨ ਸੌ ਇਕਵੰਜਾ ਦੋ ਦੇ ਤਹਿਤ ਕੇਸ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਵੀ ਪਤੀ ਪਤਨੀ ਵਿਚਾਲੇ ਝਗੜੇ ਦਾ ਗੰਭੀਰ ਨੋਟਿਸ ਲੈਂਦਿਆਂ ਐਸਐਸਪੀ ਨੂੰ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਨੇ। ਸ਼ਿਕਾਇਤਕਰਤਾ ਗੁਰਮੀਤ ਕੌਰ ਵਾਸੀ ਸਿਕੰਦਰਪੁਰ ਜ਼ਿਲ੍ਹਾ ਸਿਰਸਾ ਹਰਿਆਣਾ ਨੇ ਕਿਹਾ ਕਿ ਉਸ ਦੇ ਪਤੀ ਬਲਵਿੰਦਰ ਸਿੰਘ ਨੇ ਚਾਰ ਅਪ੍ਰੈਲ ਨੂੰ ਜ਼ਿਲ੍ਹਾ ਕਚਹਿਰੀਆਂ ਬਠਿੰਡਾ ਵਿੱਚ ਉਸ ਦੀ ਕੁੱਟਮਾਰ ਕੀਤੀ। ਉਸ ਦਾ ਪਤੀ ਕਿਸੇ ਹੋਰ ਔਰਤ ਨਾਲ ਰਹਿੰਦਾ ਹੈ ਤੇ ਉਸ ਦੀ ਕੁੱਟਮਾਰ ਕਰਦਾ ਹੈ। ਪੁਲਿਸ ਵੱਲੋਂ ਹਾਲੇ ਤੱਕ ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਤਾਂ ਨਹੀਂ ਕੀਤੀ ਗਈ, ਪਰ ਇੱਥੇ ਦੱਸਣਾ ਬਣਦਾ ਹੈ ਕਿ ਜਿਸ ਦਿਨ ਇਹ ਹੰਗਾਮੇ ਦੀ ਵੀਡੀਓ ਸਾਹਮਣੇ ਆਈ ਸੀ ਤੇ ਉਸ ਦੇ ਵਿੱਚ ਉਸ ਵਿਅਕਤੀ ਨੇ ਵੀ ਜਿਸ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਉਸ ਨੇ ਵੀ ਮੀਡੀਆ ਦੇ ਸਾਹਮਣੇ ਆ ਕੇ ਗੱਲਾਂ ਕੀਤੀਆਂ ਕਿ ਜਿਹੜੀ ਉਹ ਬੀਬੀ ਹੈ ਜਾਂ ਜਿਹੜੀ ਉਹ ਜਨਾਨੀ ਹੈ ਮੇਰੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਚਰਚਾ ਦੇ ਵਿੱਚ ਰਹਿ ਚੁੱਕੀ ਹੈ। ਜੇ ਨਹੀਂ ਯਕੀਨ ਆਉਂਦਾ ਤਾਂ ਉਹਨਾਂ ਨੇ ਮੀਡੀਆ ਦੇ ਜ਼ਰੀਏ ਵੀ ਅਪੀਲ ਕੀਤੀ ਸੀ ਉਸ ਸ਼ਖਸ ਨੇ, ਉਸ ਬੰਦੇ ਨੇ ਜਿਹੜਾ ਕਿ ਹੁਣ ਨਾਮਜ਼ਦ ਕੀਤਾ ਗਿਆ ਕੇਸ ਦੇ ਵਿੱਚ, ਕਿ ਜਿਸ ਨੂੰ ਮਰਜ਼ੀ ਜਾ ਕੇ ਉਸ ਦੇ ਇਲਾਕੇ ਵਿੱਚ ਪੁੱਛ ਲਵੋ। ਉਸ ਨੇ ਵੀ ਕਈ ਤਰ੍ਹਾਂ ਦੇ ਗੰਭੀਰ ਦੋਸ਼ ਉਸ ਔਰਤ ਉੱਤੇ ਵੀ ਲਾ ਦਿੱਤੇ, ਯਾਨੀ ਕਿ ਆਪਣੀ ਪਤਨੀ ਦੇ ਉੱਤੇ ਦੋਸ਼ ਲਗਾ ਦਿੱਤੇ। ਹਾਲਾਂਕਿ ਪਤਨੀ ਪਤੀ ਦਾ ਜਿਹੜਾ ਜਦੋਂ ਕੋਈ ਘਰੇਲੂ ਝਗੜਾ ਹੁੰਦਾ ਕਿਸੇ ਵੀ ਵਜ੍ਹਾ ਦੇ ਕਰਕੇ ਹੋਵੇ ਤਾਂ ਉਹ ਜ਼ਿਆਦਾਤਰ ਅਦਾਲਤਾਂ ਦੇ ਵਿੱਚ ਕੇਸ ਪੁੱਜਦੇ ਨੇ, ਪਰ ਇਹ ਇੱਕ ਨਿਵੇਕਲੇ ਕਿਸਮ ਦਾ ਕੇਸ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਤਾਰ ਕਿਸ ਦੀ ਜੁੜ ਰਹੀ ਹੈ ਵਿੱਚ ਕਾਂਸਟੇਬਲ ਅਮਨਦੀਪ ਕੌਰ ਦੀ, ਜਿਹੜੀ ਕਿ ਪੂਰੀ ਤਰ੍ਹਾਂ ਇਸ ਕੇਸ ਦੇ ਵਿੱਚ ਹੁਣ ਤੱਕ ਬਦਨਾਮ ਹੋ ਚੁੱਕੀ ਹੈ, ਜਿਸ ਨੇ ਚਿੱਟੇ ਦਾ ਧੰਦਾ ਕੀਤਾ, ਮਹਿੰਗੀਆਂ ਗੱਡੀਆਂ, ਮਹਿੰਗੇ ਆਲੀਸ਼ਾਨ ਕੋਠੀਆਂ, ਜਿਹੜੇ ਰਹਿਣ ਬਸੇਰੇ ਤੇ ਹੋਰ ਬਹੁਤ ਕੁਝ ਜਿਹੜੇ ਉਸਦੇ ਮਹਿੰਗੇ ਸ਼ੌਂਕ ਸਨ, ਉਹੀ ਉਸ ਨੂੰ ਲੈ ਡੁੱਬੇ ਤੇ ਇਸ ਦੀਆਂ ਗੱਲਾਂ ਥਾਂ-ਥਾਂ ਹੋ ਰਹੀਆਂ ਨੇ। ਹੁਣ ਇਸ ਕੇਸ ਦੇ ਵਿੱਚ ਉਸ ਦਾ ਵਿੱਚ ਲੈਣਾ ਦੇਣਾ ਕੀ ਸੀ? ਦਰਅਸਲ ਦੋ ਅਪ੍ਰੈਲ ਨੂੰ ਇੱਥੋਂ ਦੇ ਲਾਡਲੀ ਧੀ ਚੌਂਕ 'ਚ ਥਾਰ ਤੇ ਸਵਾਰ ਮਹਿਲਾ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਕੋਲੋਂ ਬਠਿੰਡਾ ਪੁਲਿਸ ਨੇ ਸਤਾਰਾਂ ਦਸ਼ਮਲਵ ਇਕਹੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ ਤੇ ਇਸ ਤੋਂ ਬਾਅਦ ਗੁਰਮੀਤ ਕੌਰ ਨੇ ਮੀਡੀਆ ਸਾਹਮਣੇ ਉਸਦੇ ਪਤੀ ਦੇ ਅਮਨਦੀਪ ਕੌਰ ਨਾਲ ਨਜਾਇਜ਼ ਸਬੰਧ ਹੋਣ ਦੇ ਦੋਸ਼ ਵੀ ਲਗਾ ਦਿੱਤੇ ਸਨ। ਬੀਤੇ ਦਿਨ ਅਮਨਦੀਪ ਕੌਰ ਦੀ ਸਥਾਨਕ ਅਦਾਲਤ 'ਚ ਪੇਸ਼ੀ ਮੌਕੇ ਉੱਥੇ ਮੌਜੂਦ ਬਲਵਿੰਦਰ ਸਿੰਘ ਤੇ ਗੁਰਮੀਤ ਕੌਰ ਵਿਚਾਲੇ ਝਗੜਾ ਹੋ ਜਾਂਦਾ ਹੈ। ਉਧਰ ਬਲਵਿੰਦਰ ਸਿੰਘ ਨੇ ਗੁਰਮੀਤ ਕੌਰ ਨੂੰ ਆਪਣੀ ਪਤਨੀ ਮੰਨਣ ਤੋਂ ਇਨਕਾਰ ਕੀਤਾ ਸੀ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਡਿਪਟੀ ਡਾਇਰੈਕਟਰ ਨੇ ਕਮਿਸ਼ਨ ਦੀ ਚੇਅਰਪਰਸਨ ਦੇ ਹਵਾਲੇ ਨਾਲ ਐਸਐਸਪੀ ਬਠਿੰਡਾ ਨੂੰ ਇੱਕ ਪੱਤਰ ਵੀ ਲਿਖ ਦਿੱਤਾ ਸੀ, ਜਿਸ ਵਿੱਚ ਇਹ ਵੀ ਕਿਹਾ ਗਿਆ ਕਿ ਮਾਮਲੇ ਦੀ ਡੀਐਸਪੀ ਰੈਂਕ ਦੇ ਅਧਿਕਾਰੀ ਤੋਂ ਪੜਤਾਲ ਕਰਵਾਈ ਜਾਵੇ ਤੇ ਕਾਰਵਾਈ ਬਾਰੇ ਕਮਿਸ਼ਨ ਨੂੰ ਦੋ ਦਿਨਾਂ ਦੇ ਅੰਦਰ ਅੰਦਰ ਈਮੇਲ ਭੇਜਣੀ ਯਕੀਨੀ ਬਣਾਈ ਜਾਵੇ। ਤਾਂ ਹੁਣ ਜ਼ਾਹਰ ਜਿਹੀ ਗੱਲ ਹੈ ਕਿ ਹੁਣ ਜਦੋਂ ਇਸ ਮਾਮਲੇ ਦੇ ਵਿੱਚ ਕੁੱਟਮਾਰ ਦਾ ਕੇਸ ਦਰਜ ਕਰ ਦਿੱਤਾ ਗਿਆ ਬਲਵਿੰਦਰ ਸਿੰਘ ਦੇ ਉੱਤੇ, ਜਿਹੜੀ ਕਿ ਉਸ ਦੀ ਪਤਨੀ ਦੇ ਨਾਲ ਹੀ ਕੁੱਟਮਾਰ ਦਾ ਕੇਸ ਹੈ, ਜਿਸ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਨੋਟਿਸ ਲਿਆ ਗਿਆ ਔਰ ਇਸ ਨੂੰ ਲੈ ਕੇ ਦੋ ਦਿਨਾਂ ਦੇ ਵਿੱਚ ਰਿਪੋਰਟ ਮੰਗੀ ਗਈ ਸੀ ਤੇ ਪੁਲਿਸ ਬਠਿੰਡੇ ਦੀ ਆ ਜਿਹੜੀ ਹੁਣ ਉਹ ਰਿਪੋਰਟ ਇਹੀ ਬਣਾ ਕੇ ਭੇਜੇਗੀ ਕਿ ਤੁਸੀਂ ਜਿਹੜੀ ਹਦਾਇਤ ਕੀਤੀ ਸੀ ਉਸ ਦੀ ਅਸੀਂ ਮੁੱਢਲੀ ਪੜਤਾਲ ਕਰਵਾਉਣ ਤੋਂ ਬਾਅਦ ਮਾਮਲਾ ਦਰਜ ਕਰ ਦਿੱਤਾ ਹੈ। ਹਾਲਾਂਕਿ ਪਰਚਾ ਦਰਜ ਹੋਣ ਤੋਂ ਬਾਅਦ ਵੀ ਜੇਕਰ ਕੋਈ ਗੁੰਜਾਇਸ਼ ਬਚੇਗੀ ਇਸ ਮਾਮਲੇ ਦੇ ਵਿੱਚ ਪੜਤਾਲ ਕਰਨ ਦੀ ਤੇ ਉਹ ਪੁਲਿਸ ਨੂੰ ਕਰਨੀ ਪਵੇਗੀ, ਜਿਸ ਤੋਂ ਬਾਅਦ ਅਦਾਲਤੀ ਪ੍ਰਕਿਰਿਆ ਫਿਰ ਇਸ ਮਾਮਲੇ ਦੇ ਵਿੱਚ ਸ਼ੁਰੂ ਹੋਵੇਗੀ, ਕਿਉਂਕਿ ਬਲਵਿੰਦਰ ਸਿੰਘ ਜਿਹੜਾ ਕਿ ਆਪਣੀ ਹੀ ਪਤਨੀ ਨੂੰ ਪਤਨੀ ਮੰਨਣ ਤੋਂ ਇਨਕਾਰ ਕਰ ਰਿਹਾ ਸੀ ਔਰ ਤਰ੍ਹਾਂ ਤਰ੍ਹਾਂ ਦੇ ਦੋਸ਼ ਲਗਾ ਰਿਹਾ ਸੀ, ਹੋ ਸਕਦਾ ਉਹ ਵੀ ਅਦਾਲਤ ਦੇ ਵਿੱਚ ਆਪਣੇ ਵੱਲੋਂ ਕੋਈ ਨਾ ਕੋਈ ਇਸ ਪਰਚੇ ਤੋਂ ਰਾਹਤ ਪਾਉਣ ਦੇ ਲਈ ਜਿਹੜੀ ਆ ਅਪੀਲ ਆ ਜਿਹੜੀ ਉਹ ਦਾਖਲ ਕਰੇ। ਉਸ ਅਪੀਲ ਦੀ ਸੁਣਵਾਈ ਤੋਂ ਬਾਅਦ ਉਸ ਨੂੰ ਰਾਹਤ ਮਿਲਦੀ ਹੈ ਕਿ ਮੁਸ਼ਕਲਾਂ ਵਧੀਆਂ ਰਹਿਣਗੀਆਂ, ਇਹ ਅਦਾਲਤ ਦੀ ਕਿਰਿਆ ਦੇ ਉੱਤੇ ਜਿਹੜੀ ਕਾਰਵਾਈ ਦੇ ਉੱਤੇ ਨਿਰਭਰ ਕਰੇਗਾ। ਪਰ ਫਿਲਹਾਲ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਕਰਕੇ ਹੋਰ ਵੀ ਦੋ ਘਰਾਂ ਦੇ ਵਿੱਚ ਕਲੇਸ਼ ਆ ਜਿਹੜਾ ਉਹ ਖੜਾ ਹੋ ਚੁੱਕਾ ਹੈ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਇਸ ਕੇਸ ਦਰਜ ਹੋਣ ਤੋਂ ਬਾਅਦ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ ਹੈ। ਹਾਲਾਂਕਿ ਮਹਿਲਾ ਕਾਂਸਟੇਬਲ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ ਉਸ ਮਾਮਲੇ ਦੇ ਵਿੱਚ। ਦੇਖਦੇ ਹਾਂ ਕਿ ਜਿੱਥੋਂ ਤੱਕ ਤਾਰ ਜੁੜਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਵੱਡੇ ਵੱਡੇ ਅਫਸਰ ਪੁਲਿਸ ਦੇ ਮਹਿਲਾ ਕਾਂਸਟੇਬਲ ਦੇ ਉੱਤੇ ਛਤਰ ਛਾਇਆ ਬਣ ਕੇ ਖੜੇ ਸਨ, ਕਿ ਉਹਨਾਂ ਤੱਕ ਹੱਥ ਪੁਲਿਸ ਦੇ ਪਹੁੰਚਣਗੇ ਜਾਂ ਫਿਰ ਹੱਥ ਛੋਟੇ ਰਹਿ ਜਾਣਗੇ ਤੇ ਉਹ ਪੁਲਿਸ ਅਫਸਰਾਂ ਦਾ ਕੱਦ ਵੱਡਾ ਇਸ ਮਸਲੇ ਦੇ ਵਿੱਚ ਸਾਬਤ ਹੁੰਦਾ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ। ਹਾਲੇ ਜਦੋਂ ਤੱਕ ਤਫਤੀਸ਼ ਪੂਰੀ ਤਰ੍ਹਾਂ ਮੁਕੰਮਲ ਨਹੀਂ ਹੁੰਦੀ ਉਦੋਂ ਤੱਕ ਕੋਈ ਵੀ ਟਿੱਪਣੀ ਕਰਨੀ ਜਾਇਜ਼ ਨਹੀਂ ਹੋਵੇਗੀ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ, ਖਾਸ ਕਰਕੇ ਉਸ ਹੰਗਾਮੇ ਦੀ ਵੀਡੀਓ ਬਾਰੇ ਤੁਹਾਡਾ ਕੀ ਮੰਨਣਾ ਹੈ ਜਿਸ ਤੋਂ ਬਾਅਦ ਇਹ ਪਰਚਾ ਵੀ ਦਰਜ ਹੋ ਜਾਂਦਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।